ਸਤਿ ਸ਼੍ਰੀ ਅਕਾਲ ਮਿੱਤਰੋ, ਲਓ ਜੀ, ਨਵਾਂ ਦਿਨ, ਨਵੀਂ ਸਵੇਰ। ਕੱਲ੍ਹ ਵਾਲਾ ਬਲੌਗ ਅੱਜ ਅਪਲੋਡ ਹੋਇਆ। ਅੱਜ ਆਪਣਾ ਤੀਜਾ ਦਿਨ ਸ਼੍ਰੀ ਫਤਿਹਗੜ੍ਹ ਸਾਹਿਬ ਲੰਗਰਾਂ ਦੇ ਵਿੱਚ। ਅੱਜ ਤੋਂ ਆਪਣਾ ਲੰਗਰ ਸ਼ੁਰੂ ਹੋ ਜਾਊਗਾ। ਹੁਣ ਆਪਾਂ ਇਸ਼ਨਾਨ ਪਾਣੀ ਕਰ ਲਿਆ ਤੇ ਚੱਲੇ ਆਂ ਦਰਬਾਰ ਸਾਹਿਬ ਮੱਥਾ ਟੇਕਣ। ਸਵੇਰ ਦੇ 4 ਵੱਜ ਲਏ, 3 ਵਜੇ ਉੱਠ ਖੜ੍ਹੇ ਜੀ ਆਪਾਂ। ਕਰਕੇ ਇਸ਼ਨਾਨ ਹੁਣ ਆਪਾਂ ਚੱਲੀਏ ਮੱਥਾ ਟੇਕਣ ਦਰਬਾਰ ਸਾਹਿਬ। ਇਹ ਬੰਦਾ ਸਾਡਾ ਰਾਤ ਦੀ ਡਿਊਟੀ ਵਾਲਾ, ਇਹ ਪੂਰੀ ਰਾਤ ਹੀ ਰਿਹਾ ਇੱਥੇ। ਆਹ ਤਾਂ ਤੜਕੇ ਹੁਣੇ ਉੱਠੇ ਨੇ। ਲਓ ਜੀ, ਚੱਲੇ ਅਸੀਂ ਹੁਣ ਮੱਥਾ ਟੇਕਣ। ਅਸੀਂ ਦੋ ਜਣੇ ਚੱਲੇ ਹੁਣ ਮੱਥਾ ਟੇਕਣ। ਸਾਡਾ ਐਤਕੀਂ ਇੱਕ ਬੰਦੇ ਨੂੰ ਅਸੀਂ ਮਿਸ ਕਰ ਰਹੇ ਹਾਂ, ਜਿਹੜਾ ਸਾਨੂੰ ਸਾਰਿਆਂ ਨੂੰ ਤਿਆਰ ਕਰਦਾ ਹੁੰਦਾ ਸੀ, ਸੱਬੀ ਦੁਬਈ ਬੈਠਾ ਉਹ। ਭੇਜਦੇ ਆਂ ਉਹਨੂੰ ਵੀ ਵੀਡੀਓ ਬਣਾ ਕੇ। ਇਹ ਸਾਨੂੰ ਉਹ ਲੈ ਕੇ ਜਾਂਦਾ ਸੀ ਸਾਜਰੇ, ਚਲੋ।
ਦੱਸ ਦੇ ਵੀ ਉਹ ਵੀ ਨਾਲ ਆ ਮੇਰੇ।
ਹਾਂ, ਹਾਂ, ਦੱਸ।
ਨਮੋ ਵਸਤੁੰ ਗੰਜੇ, ਵਸਤੁੰ ਪੰਜੇ, ਵਸਤੁੰ ਕਾਲੇ, ਵਸਤੁੰ ਪਾਲੇ। ਨਮੋ ਸਰਬ ਦੇਸੇ, ਨਮੋ ਸਰਬ ਦੇਸੇ, ਨਮੋ ਜੀ, ਨਮੋ ਸਾਜ ਸਾਜੇ, ਨਮੋ ਸਾਹ ਸਾਹੇ, ਨਮੋ ਮਾਹ ਮਾਹੇ, ਨਮੋ ਗੀਤ ਗੀਤੇ, ਨਮੋ ਪ੍ਰੀਤ ਪ੍ਰੀਤੇ, ਨਮੋ
ਸਾਲ ਹੋ ਗਿਆ ਉਹਨੂੰ ਗਏ ਨੂੰ? ਨਹੀਂ, ਨਹੀਂ, 6 ਕੁ ਮਹੀਨੇ ਹੋਏ ਨੇ।
ਇਹਨੂੰ ਦੋ ਕੁ ਹੋਏ ਨੇ।
ਤਿੰਨ ਬੂਆ ਦਲਵੀਰ।
ਦਲਵੀਰ ਤਾਂ ਪਹਿਲਾਂ ਤਾਂ ਗਿਆ ਸਾਲ ਤੋਂ ਹੀ।
ਉਹ ਵੀ ਰਾਤ ਰੋਂਦਾ ਸੀ।
ਕਾਰਨ ਹੈ, ਸਰਬ ਉਬਾਰਨ ਹੈ, ਧ੍ਰਿਤ ਕੇ ਧਰਨ ਹੈ, ਜਗ ਕੇ ਕਰਣ ਹੈ, ਮਨ ਮਾਨਿਆ ਹੈ, ਜਗ ਜਾਣਿਆ ਹੈ, ਸਰਬੰ ਭਰੈ, ਸਰਬੰ ਕਰੈ, ਸਰਬ ਪਾਸਿਆ ਹੈ, ਸਰਬ। ਨਮੋ ਗਿਆਨ ਗਿਆਨੇ, ਨਮੋ ਮੰਤਰ ਮੰਤਰੇ, ਨਮੋ ਗਿਆਨ ਗਿਆਨੇ, ਨਮੋ ਦੁੱਧ ਦੁੱਧੇ, ਨਮੋ ਗਿਆਨ ਗਿਆਨੇ, ਨਮੋ ਭੋਜੇ, ਨਮੋ ਮਾਹੇ।
ਲਓ ਵੀ, ਕਰਤੇ ਸ਼ੁਰੂ ਪ੍ਰਸ਼ਾਦੇ।
ਬਾਬਿਆਂ ਦੇ ਨੂੰ ਊਠ ਬਾਈ ਠੰਡ ਮੰਨਦੇ ਨੇ, ਠੰਡ ਮੰਨਦੇ ਨੇ, ਠੰਡ, ਹਨਾ?
ਹਾਂ, ਠੰਡ ਮੰਨਦੇ ਨੇ। ਅੱਖਾਂ ਦੇ ਕੇ ਵੀ ਕਰਕੇ ਦੇਖਦੇ ਨੇ ਨਾ।
ਲਓ ਜੀ, ਸਭਾ ਦਾ ਪਹਿਲਾ ਦਿਨ, ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਸ਼ੀਸ਼ ਝੁਕਾਉਣ ਦਾ, ਸੰਗਤਾਂ ਜਾ ਰਹੀਆਂ ਨੇ ਪੂਰੀਆਂ। ਬਹੁਤ ਧੁੰਦ ਦੇ ਵਿੱਚ ਵੀ ਪੂਰਾ, ਧੁੰਦ ਬਹੁਤ ਜ਼ਿਆਦਾ ਪਈ ਹੈ, ਬਹੁਤ ਰਸ਼ ਆ। ਇੱਧਰ ਵੀ ਹੋ ਗਿਆ ਸਾਡੇ ਤਿਆਰ ਬੰਦੇ ਲੱਗ ਗਏ। ਹਾਂਜੀ ਹਾਂ, ਤਿਆਰੀ ਇੱਧਰ ਸਾਡੇ ਇੰਦਰਜੀਤ ਹੋਣੀ ਲੱਗੇ ਹੋਏ ਨੇ। ਉਹ ਲਾਈਨ 'ਚ ਰੱਖੋ। ਸਾਡੀ ਦੁੱਧ ਵਾਲੀ ਗੱਡੀ ਸਟੱਕ ਹੋ ਗਈ ਬਈ, 3 ਕਿਲੋਮੀਟਰ ਪਿੱਛੇ, ਉੱਥੋਂ ਲੈ ਕੇ ਆ ਰਹੇ ਹਾਂ ਚੱਕ ਕੇ ਦੁੱਧ। ਮੈਂ ਵੀ ਚੱਲਿਆ ਨਾਲ ਇਹਨਾਂ ਦੇ, ਬਰਫ਼ ਬੁਰਫ਼ ਲਿਆਉਣੀ ਆ ਜਾ ਕੇ, ਸਿੱਲੀਆਂ ਨੇ ਉਹ 'ਚ। ਸਾਰਾ ਆ ਚੱਲੇ ਆ ਮੁੰਡੇ ਨਾਲ, ਪਹਿਲਾਂ ਦੁੱਧ ਦੇ ਡਰੰਮ ਲੈ ਗਏ ਨੇ ਵਿਚਾਰੇ। ਦੇਖੋ ਇੰਨੇ ਰਸ਼ ਦੇ ਵਿੱਚ ਸੇਵਾ ਕਰ ਰਹੇ ਨੇ ਮੁੰਡੇ, ਪੂਰਾ ਲੈ ਕੇ ਆ ਰਹੇ ਨੇ ਸਮਾਨ ਚੱਕ ਕੇ ਉੱਥੋਂ। ਸਾਡੇ ਸੇਵਾਦਾਰ ਚੱਕੀ ਫਿਰਦੇ ਨੇ ਢੋਲ ਹੱਥਾਂ 'ਚ, ਬਰਫ਼ ਲਈ ਵਾਸਤੇ ਕਾਰਖਾਨਾ। ਬਹੁਤ ਕੰਮ ਗਲਤ ਹੋਇਆ ਪਿਆ, ਸਟੱਕ ਹੋ ਗਿਆ ਸਾਰਾ ਕੁਝ, ਸਾਡਾ ਦੁੱਧ ਖਰਾਬ ਹੋ ਜੂ ਜੇ ਅਸੀਂ ਨਾ ਲੈ ਕੇ ਗਏ।
ਟੋਟਲੀ ਟ੍ਰੈਫਿਕ ਆ, ਟੋਟਲੀ।
ਇਹਦਾ ਤੁਰ ਕੇ ਵੀ ਲੰਘਣਾ ਔਖਾ ਹੋਇਆ ਪਿਆ, ਗੱਡੀ ਕਿੱਥੋਂ ਲੰਘ ਜਾਊ?
ਐਂ ਦੁੱਧ ਲਿਆਉਣਾ ਪੈਂਦਾ ਜੀ।
ਬੋਲ।
5 ਕਿਲੋਮੀਟਰ ਆ, 5 ਕਿਲੋਮੀਟਰ। ਬਾਬਾ ਜੀ, 5 ਕਿਲੋਮੀਟਰ ਦੁੱਧ ਲੈ ਕੇ ਆਉਣਾ ਤੁਰ ਕੇ।
4 ਕਿਲੋਮੀਟਰ ਰਹਿ ਗਿਆ ਬਸ।
ਐਂ ਖੜਨਾ ਪੈਂਦਾ, ਦੇਖੋ ਜੀ, ਐਂ।
7 ਵਜੇ ਦਾ ਖੜਾ ਬਾਈ ਜਾ।
ਚੱਕ ਲੋ। ਚੱਕ ਲਈ ਵੀ, ਚੱਕ ਲਈ, ਚੱਕ ਲਈ, ਜਾਮ ਵਾਲੀ ਗੱਡੀ ਚੱਕ ਲਈ। ਚਲੋ, ਚਲੋ ਬਈ, ਚਲੋ।
ਲਓ ਜੀ, ਕੱਢ ਲਿਆਂਦੀ ਗੱਡੀ, ਬਹੁਤ ਔਖੀ ਕੱਢ ਕੇ ਲਿਆਂਦੀ ਆ ਗੱਡੀ ਜਾਮ ਚੋਂ। ਓ ਕਰੀਂ ਸਾਈਡ ਬਾਬੇ, ਬਹੁਤ ਔਖੀ ਜਾਮ ਚੋਂ ਲਿਆਂਦੀ ਆ ਕੱਢ ਕੇ ਵੀ ਗੱਡੀ। ਉਹ ਦੇਖੋ ਸਾਡਾ ਇੰਦਰਜੀਤ ਕਿੱਥੇ ਬੈਠਾ। ਸ਼ਾਮ ਦਾ ਟਾਈਮ ਹੋ ਗਿਆ ਜੀ, ਨਾਲ ਦੀ ਨਾਲ ਸਫਾਈ ਲੱਗ ਗਏ ਕਰਨ, ਵਿੱਚ ਛਕਦੇ ਵੀ ਨੇ ਵਿੱਚ ਬੰਦੇ। ਆਹ ਦੇਖੋ ਵੀ ਸੇਵਾਦਾਰ ਸਫਾਈ ਕਰਦੇ, ਛੋਟੇ ਛੋਟੇ ਬੱਚੇ। ਸ਼ਾਮ ਦਾ ਟਾਈਮ ਹੋ ਗਿਆ, ਹੁਣ ਪ੍ਰਸ਼ਾਦਾ ਪਾਣੀ ਚੱਲ ਰਿਹਾ। ਆਪਾਂ ਤਾਂ ਹੁਣ ਕਰ ਜਾਣਾ, ਰੈਸਟ ਕਰਦੇ ਆ, ਹੁਣ ਪੈਂਦੇ ਆ ਹੁਣ ਆਪਾਂ ਤਾਂ। ਰਾਤ ਵਾਲੇ ਬੰਦੇ ਦੇਣਗੇ ਡਿਊਟੀਆਂ। ਚਲੋ ਜੀ, ਅੱਜ ਦਾ ਵਲੌਗ ਇੱਥੇ ਤੱਕ ਸੀ। ਹੁਣ ਕੱਲ੍ਹ ਨੂੰ ਬੰਦ ਹੋ ਗਿਆ ਹੁਣ।
ਬਣ ਗਿਆ ਵਲੌਗ।
ਆਹ ਪੁੱਤ ਕਰਦਾ ਸੇਵਾ ਸਾਡਾ ਪੂਰਾ ਐਨ ਗੱਡ ਕੇ। ਲਓ ਵੀ ਹੁਣ ਅਸੀਂ ਅੱਜ ਦਾ ਵਲੌਗ ਇੱਥੇ ਤੱਕ ਸੀ, ਹੁਣ ਕੱਲ੍ਹ ਨੂੰ ਬਣਾਵਾਂਗੇ ਦੁਬਾਰੇ। ਅਪਲੋਡ ਦੇਖਦੇ ਆਂ ਕਰਕੇ ਅੱਜ ਹੁੰਦਾ ਕਿ ਕੱਲ੍ਹ ਨੂੰ ਹੁੰਦਾ। ਇਹ ਦਿੱਕਤ ਆ ਰਹੀ ਹੈ ਵੀ ਸਾਡੀ ਅਪਲੋਡਿੰਗ ਦੀ, ਇੱਕ ਦਿਨ ਲੇਟ ਅਪਲੋਡ ਹੁੰਦਾ ਸੀ, ਪਾ ਉਦਣ ਹੀ ਦਿੰਦੇ ਆ, ਪਰ ਅਪਲੋਡ ਇੱਕ ਦਿਨ ਲੇਟ ਹੁੰਦਾ। ਇਹ ਇੰਨਾ ਕੁ ਮਾੜਾ ਦੇਖ ਲਓ, ਅਪਲੋਡ ਇੱਕ ਦਿਨ, ਹੁਣ ਕੱਲ੍ਹ ਨੂੰ ਸਵੇਰ ਤੱਕ ਹੋਊਗਾ, ਹੁਣ ਦਾ ਲਾਇਆ ਹੋਇਆ, ਇੱਕ ਦਿਨ ਲੇਟ ਚੱਲ ਰਹੇ ਆ। ਠੀਕ ਆ ਜੀ।
ਅੱਜ ਤਰੀਕ ਹੋ ਗਈ 25/12/2025, ਸਭਾ ਦਾ ਪਹਿਲਾ ਦਿਨ ਅੱਜ। ਚਲੋ ਠੀਕ ਆ ਜੀ, ਅੱਜ ਦਾ ਬਲੌਗ ਇੱਥੇ ਤੱਕ ਹੀ ਸੀ।